ਗੁਰੂ ਨਾਨਕ ਦਾ ਘਰ ਕਿਹੜਾ ਹੈ ਜਿਸ ਦਾ ਖੁੱਲ੍ਹਾ ਵਿਹੜਾ ਏ? ਉਂਜ ਤਾਂ ਗੁਰੂ ਨਾਨਕ ਦਾ ਘਰ ਸਾਰਾ ਸੰਸਾਰ ਹੈ। ਦੁਨੀਆਂ ਦੇ ਸੱਤ ਸੌ ਕਰੋੜ ਜੀਵਾਂ ਦੇ ਹਿਰਦਿਆਂ ਵਿੱਚ ਉਸ ਦਾ ਵਾਸਾ ਹੈ। ਨਿਸ਼ਚਾਵਾਨ ਉਸ ਦੇ ਘਰ ਬਾਰੇ ਇਹ ਕੁਝ ਹੀ ਜਾਣਦੇ ਹਨ, ਪਰ ਜੇ ਲੱਭਣਾ ਹੋਵੇ ਕਿ ਗੁਰੂ ਨਾਨਕ ਦਾ ਉਹ ਘਰ ਕਿਹੜਾ ਹੈ ਜਿੱਥੇ ਉਸ ਦੇ ਘਰ ਦੇ ਬਾਹਰ ਉਸ ਦੇ ਨਾਮ ਦੀ ਪਲੇਟ ਲੱਗੀ ਹੋਵੇ, ਤਾਂ ਕੀ ਕੋਈ ਤਖੋਲਾ ਨਾ ਰਹੇ, ਅਜਿਹਾ ਜਾਣਨਾ ਵੀ ਸੌਖਾ ਹੈ। ਗੁਰੂ ਨਾਨਕ ਦਾ ਘਰ ਉਹ ਹੈ ਜਿੱਥੇ ਹਰ ਵੇਲੇ ਨੂਰ ਵਸਦਾ ਹੈ, ਧਾਰਮਿਕ ਸੰਗੀਤ ਦੇ ਫੁਆਰੇ ਚੱਲਦੇ ਰਹਿੰਦੇ ਹਨ, ਮਨੁੱਖੀ ਪ੍ਰੇਮ ਹਿਰਦੇਮਈ ਪਿਆਰ ਨਾਲ ਗਲਵੱਕੜੀ ਪਾਉਂਦਾ ਹੈ, ਏਕਤਾ, ਬਰਾਬਰੀ, ਸ਼ਾਂਤੀ ਦਾ ਜਿੱਥੇ ਵਾਸਾ ਹੈ, ਸਮਝੋ ਉਹ ਗੁਰੂ ਨਾਨਕ ਦਾ ਹੀ ਘਰ ਹੈ। ਨਾਨਕ ਦੇ ਘਰ ਦੀ ਇੱਕ ਹੋਰ ਪ੍ਰਮੁੱਖ ਪਛਾਣ ਇਹ ਵੀ ਹੈ ਕਿ ਉੱਥੇ ਜਾਤ-ਪਾਤ ਦਾ ਕੋਈ ਖ਼ਾਬੋ-ਖ਼ਿਆਲ ਨਹੀਂ। ਉੱਥੇ ਹਰ ਮਨੁੱਖ ਦੂਸਰੇ ਦਾ ਬਰਾਬਰੀ ਦੇ ਅਹਿਸਾਸ ਨਾਲ ਭਾਈਵਾਲ ਹੈ। ਊਚ-ਨੀਚ ਅਤੇ ਬੇਲੋੜੀਆਂ ਰਸਮਾਂ ਦੀ ਉਸ ਘਰ ਵਿੱਚ ਕੋਈ ਥਾਂ ਨਹੀਂ। ਸਾਰੇ ਰਲ ਕੇ ਲੰਗਰ ਪਕਾਉਂਦੇ ਹਨ ਤੇ ਫਿਰ ਬਾਬੇ ਦੇ ਸੰਗ ਜਾਂ ਉਸ ਦਾ ਨਾਮ ਲੈ ਕੇ ਇੱਕੋ ਪੰਗਤ ਵਿੱਚ ਪ੍ਰਸ਼ਾਦਾ ਛਕਦੇ ਹਨ। ਜਾਤ-ਪਾਤ ਦੇ ਕੋਹੜ ਕਾਰਨ ਗੁਰੂ ਨਾਨਕ ਦੇ ਘਰ ਦਾ ਖਾਣਾ ਤੇ ਚੌਂਕਾ ਕਦੇ ਭਿੱਟਦੇ ਨਹੀਂ। ਸਗੋਂ ਸੰਗਤ ਦੇ ਸ਼ਰਧਾਮਈ ਕਰਮਾਂ ਨਾਲ ਸਵੱਛ ਤੋਂ ਸਵੱਛਤਮ ਹੁੰਦੇ ਰਹਿੰਦੇ ਹਨ। ਗੁਰੂ ਨਾਨਕ ਦੇ ਘਰ ਦੀ ਇਹ ਵੀ ਸਿਫ਼ਤ ਹੈ ਕਿ ਉੱਥੇ ਹਰ ਕਿਸੇ ਦਾ ਆਦਰ-ਮਾਣ ਹੈ। ਕੋਈ ਚੋਰ ਉਚੱਕਾ ਵੀ ਚਲਾ ਜਾਵੇ ਤਾਂ ਉੱਥੋਂ ਨਿਰਮਲ ਹੋ ਕੇ ਮੁੜਦਾ ਹੈ। ਬਾਬੇ ਨਾਨਕ ਦੀ ਇਹ ਕਮਾਲ ਦੀ ਸਿਫ਼ਤ ਰਹੀ ਹੈ ਕਿ ਉਹ ਤਾਂ ਚੋਰਾਂ, ਡਾਕੂਆਂ ਤੇ ਧਾੜਵੀਆਂ ਦੇ ਬੂਹੇ 'ਤੇ ਦਰਵਾਜ਼ਾ ਖੜਕਾ-ਖੜਕਾ ਕੇ ਉਹਨਾਂ ਨੂੰ ਆਪਣੀ ਸੰਗਤ ਵਿੱਚ ਲਿਆਉਣ ਲਈ ਹੀ ਲਗਾ ਰਿਹਾ ਹੈ। ਇਹ ਸਾਰੀਆਂ ਗੱਲਾਂ ਅੱਜ ਦੇ ਸਮਾਜ ਵਿੱਚ ਓਪਰੀਆਂ ਹੋਣ ਕਾਰਨ ਸਾਨੂੰ ਗੁਰੂ ਨਾਨਕ ਦੇ ਘਰ ਨੂੰ ਲੱਭਣ ਵਿੱਚ ਔਖ ਮਹਿਸੂਸ ਹੁੰਦੀ ਹੈ। ਇਸ ਮੁਸ਼ਕਿਲ ਨੂੰ ਸਰਲ ਕਰਨ ਵਾਸਤੇ ਜੇ ਅਸੀਂ ਆਪਣੇ ਘਰ ਦੇ ਬਾਹਰ ਵੀ ਨਾਨਕ ਦੇ ਨਾਮ ਦੀ ਤਖ਼ਤੀ ਲਗਾਉਣੀ ਹੋਵੇ ਤਾਂ ਉਸਦੇ ਅਸੂਲਾਂ 'ਤੇ ਪਹਿਰਾ ਦਿੰਦੇ ਹੋਏ ਜੀਵਨ ਜੀਣ ਨਾਲ ਅਸੀਂ ਉਸਨੂੰ ਆਪਣੇ ਘਰ ਤੇ ਹਿਰਦੇ ਵਿੱਚ ਹਮੇਸ਼ਾ ਪਾ ਸਕਦੇ ਹਾਂ। ਇਹ ਕੋਈ ਅਸੰਭਵ ਗੱਲ ਨਹੀਂ। ਲੋੜ ਹੈ ਲੱਭੇ-ਲਭਾਏ ਗੁਰੂ ਨਾਨਕ ਨੂੰ ਲੱਭਣ ਦੀ ਤੇ ਹਰ ਘਰ ਵਿੱਚ ਉਸ ਦੇ ਨਾਮ ਦਾ ਦੀਵਾ ਜਗਾਉਣ ਦੀ। ਜੇ ਅਸੀਂ ਅਜਿਹਾ ਕਰ ਸਕੀਏ ਤਾਂ ਕਿਆਸ ਲਗਾਓ ਗੁਰੂ ਨਾਨਕ ਦਾ ਅਜਿਹਾ ਘਰ ਕਿਤਨਾ ਖੂਬਸੂਰਤ, ਵਿਸ਼ਾਲ, ਰੌਸ਼ਨਮਈ, ਮਾਣ-ਮੱਤਾ ਤੇ ਇੱਜ਼ਤਦਾਰਾਨਾ ਹੋਵੇਗਾ। ਇਸ ਲਈ ਆਓ ਸਾਰੇ ਰਲ-ਮਿਲ ਕੇ ਮੌਕਾ ਨਾ ਖੁੰਝਾਈਏ ਤੇ ਅਸੀਂ ਗੁਰੂ ਨਾਨਕ ਦੇ ਇਸ ਢੰਗ ਨਾਲ ਉਪਾਸ਼ਕ ਹੋ ਸਕੀਏ ਤਾਂ ਕਿ ਹਰ ਪੁੱਛਣ ਵਾਲੇ ਨੂੰ ਇਹ ਆਸਾਨੀ ਨਾਲ ਦੱਸਿਆ ਜਾ ਸਕੇ ਕਿ ਗੁਰੂ ਨਾਨਕ ਦਾ ਘਰ ਇਹੀ ਹੈ, ਇਹੀ ਹੈ, ਇਹੀ ਹੈ।